ਅੱਪਰਾ ਫਿਲੌਰ ਰੋਡ ਤੇ ਹੋਇਆ ਭਿਆਨਕ ਸੜਕੀ ਹਾਦਸਾ, ਦੋ ਵਾਹਨਾਂ ਦੀ ਹੋਈ ਜ਼ਬਰਦਸਤ ਟੱਕਰ। ਅੱਪਰਾ ਤੋਂ ਫਿਲੌਰ ਰੋਡ ਤੇ ਅੱਜ ਉਸ ਵੇਲੇ ਭਿਆਨਕ ਹਾਦਸਾ ਵਾਪਰ ਗਿਆ, ਜਦੋਂ ਤੂੜੀ ਵਾਲੀ ਖਾਲੀ ਟਰੈਕਟਰ ਟਰਾਲੀ ਇੱਕ ਟੈਂਪੂ ਟਰੈਵਲ ਅਤੇ ਟਰੱਕ ਦੇ ਨਾਲ ਜਾ ਟਕਰਾਈ। ਟੈਂਪੂ ਟਰੈਵਲ ਵਿੱਚ ਸਵਾਰ ਦੋ ਵਿਅਕਤੀ ਜ਼ਖਮੀ ਹੋ ਗਏ ਅਤੇ ਇਸ ਹਾਦਸੇ ਵਿੱਚ ਟਰੈਕਟਰ ਚਾਲਕ ਦੋ ਨੌਜਵਾਨ ਵੀ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਇਲਾਜ ਲਈ ਭੇਜ ਦਿੱਤਾ ਗਿਆ। ਇਸ ਮੌਕੇ ਪੁਲਿਸ ਚੌਕੀ ਅੱਪਰਾ ਦੇ ਇੰਚਾਰਜ ASI Sukhdev Singh ਨੇ ਦੱਸਿਆ ਕਿ ਟਰੈਕਟਰ ਟਰਾਲੀ ਬੰਗਾ ਤੋਂ ਆ ਰਹੀ ਸੀ, ਜਦ ਕਿ ਟੈਪੂ ਟਰੈਵਲ ਸਵਾਰ ਅਫਸੋਸ ਕਰਕੇ ਵਾਪਸ ਬੰਗਾ ਸਾਈਡ ਜਾ ਰਹੇ ਸੀ। ਜਦ ਇਹ ਅੱਪਰਾ ਦੇ ਸੀਕੋ ਪੈਲੇਸ ਦੇ ਕੋਲ ਪੁੱਜੇ, ਤਾਂ ਟਰੈਕਟਰ ਦਾ ਸੰਤੁਲਨ ਵਿਗੜਨ ਕਰਕੇ ਉਹ ਟੈਂਪੂ ਟਰੈਵਲ ਵਿੱਚ ਜਾ ਵੱਜਾ, ਜਿਸ ਨਾਲ ਕਿ ਦੋ ਵਿਅਕਤੀ ਜ਼ਖਮੀ ਹੋ ਗਏ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਅੱਪਰਾ ਤੋਂ ਸੁਰਿੰਦਰ ਦੇ ਨਾਲ ਪ੍ਰਭ ਪਾਲ ਦੀ ਖਾਸ ਰਿਪੋਰਟ।
ਲਓ ਜੀ, ਇੱਥੇ ਅੱਪਰਾ ਤੋਂ ਨਗਰ ਰੋਡ ਦੇ ਉੱਤੇ ਇੱਕ ਐਕਸੀਡੈਂਟ ਹੋਇਆ ਟਰੈਕਟਰ ਤੇ ਇੱਕ ਟੈਂਪੂ ਟਰੈਵਲ ਦਾ। ਤੁਸੀਂ ਦੇਖ ਸਕਦੇ ਹੋ ਇੱਥੇ ਆ ਨੌਜਵਾਨ ਆ। ਕਿੱਦਾਂ ਭਰਾ, ਠੀਕ ਆ? ਇਹ ਬਚਾ ਕਹਿੰਦੇ ਸਵਾਰੀਆਂ ਦਾ ਬਚਾ ਸਾਰੀਆਂ ਦਾ ਜੀ। ਹਾਂ, ਬੇਕਾਬੂ ਹੋਇਆ ਸੀ ਉਹ ਨਸ਼ਾ, ਬਚ ਗਏ ਸਾਰੀਆਂ ਜੀ, ਬਚਾਇਆ, ਸ਼ੁਕਰ ਹੈ ਮਹਾਰਾਜ ਦਾ।
ਅਸੀਂ ਤਾਂ ਭਰਾਵਾ ਉਹ ਸਾਡੀ ਵਹੁਟੀ ਮੁੱਕ ਗਈ ਆ, ਅਸੀਂ ਤਾਂ ਮਕਾਨ ਤੋਂ ਆਏ, ਮਕਾਨ ਤੋਂ ਆਏ, ਉਹਦੇ ਮਾਪਿਆਂ ਤੋਂ ਆਏ ਆ।
ਆਏ ਹੈ ਮਰਗ ਤੋਂ ਆਏ ਸੀ ਹੈਂ। ਓਹੋ
ਕੁੜੀ ਆ ਪਰਸੋਂ ਚੋਂ ਅਟੈਕ ਹੋ ਕੇ ਮੁੱਕ ਗਈ।
ਓਏ ਹੋਏ ਹੋਏ,
ਆ।
ਕੱਲ ਦੀ ਗਲੀ ਦੇ ਦਿਨ ਮੇਰੇ ਨਾਲ ਕੱਲ ਜਿਹੜੀਆਂ ਚੰਗੇ ਪੈਸੇ ਕਹਿੰਦੇ ਤੇ ਗਰੀਬ ਬੰਦਿਆਂ ਦੇ ਉੱਤੇ ਰੋਹ
ਇਹ ਹਰੇਕ ਨਾਲ ਲੜਦੇ। ਦੇਖੋ ਬਈ, ਸਿੱਧੀ ਆਉਂਦੀ ਟੈਂਪੂ ਟਰੈਵਲ ਦਾ ਕੀ ਹਾਲ ਬਣਾਤਾ। ਕਾਫੀ ਸਵਾਰੀਆਂ ਸੀ ਆਈ ਵੀ ਵਿਚਾਰੇ ਕਹਿੰਦੇ ਮਰਗ ਤੋਂ ਹੀ ਸੀਗੇ, ਕਿਸੇ ਡੈਥ ਹੋਈ ਸੀ ਰਿਸ਼ਤੇਦਾਰਾਂ 'ਚ।
ਗੱਡੀ ਵਾਲਾ ਬੰਦਾ ਹੈਗਾ ਕੋਈ ਆਪਣਾ ਇੱਥੇ?
ਹੈਗਾ ਉਹਨਾਂ ਨਾਲ?
ਹਾਂ, ਕਿਉਂਕਿ ਪੇਪਰ ਪੂਪਰ ਭਰਾਵਾ ਆਪਣੇ ਪਹਿਲਾਂ ਕੱਢ ਕੇ ਸਾਂਭ ਲਾ ਸਾਰੇ ਗੱਡੀ।
ਹਾਂ।
ਮੈਂ ਉਹ ਉੱਥੇ ਖੜਾ, ਗੱਡੀ ਮੋੜਨ ਲੱਗਾ ਸੀ।
ਕਿੱਦਾਂ?
ਹਾਂਜੀ।
ਹਾਂਜੀ।
ਅੱਜ ਕੀ ਹੋਇਆ ਤੁਹਾਡੇ ਨਾਲ ਜੀ ਇੱਥੇ?
ਘਟਨਾ ਜੀ, ਮੈਂ ਆ ਰਿਹਾ ਸੀ ਫਿਲੌਰ ਤੋਂ ਮੁਕੰਦਪੁਰ ਜਾ ਰਿਹਾ ਸੀ। ਟਰੈਕਟਰ ਵਾਲਾ ਮੋਹਰੇ ਦੇਖਿਆ ਵੀ ਘੁੰਮਦਾ ਆਉਂਦਾ, ਮੈਂ ਗੱਡੀ ਥੱਲੇ ਨੂੰ ਲਾਤੀ, ਇਹਨੇ ਫੇਰ ਵੀ ਮੇਰੇ ਵਿੱਚ ਲਿਆ ਕੇ ਮਾਰੀ ਗੱਡੀ।
ਤੁਸੀਂ ਕਿੱਧਰੋਂ ਆ ਰਹੇ ਸੀਗੇ?
ਮੈਂ ਫਿਲੌਰ ਤੋਂ ਆ ਰਿਹਾ ਸੀ।
ਤੇ ਇਹ?
ਇਹ ਵੀ ਇੱਧਰ ਆ, ਟਰੈਕਟਰ ਵਾਲਾ ਮੂਹਰੇ ਆਉਂਦਾ ਸੀ ਆਪਣੇ ਸਾਈਡ ਤੋਂ।
ਤੁਹਾਨੂੰ ਕੀ ਲੱਗਦਾ ਵੀ ਇਹਨੇ ਕੋਈ ਨਸ਼ਾ ਪੱਤਾ ਖਾਧਾ?
ਹਾਂਜੀ, ਨਸ਼ਾ ਕੀਤਾ ਸੀਗਾ ਜੀ ਦੋਨਾਂ ਨੇ।
ਆਪਣਾ ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰੇ ਸਾਰੇ ਐਂਗਲ ਖਤਮ ਕਰਤੇ ਜੀ ਬਾਡੀ ਦੇ, ਇੱਕ ਸਾਡੇ ਟਾਇਰ ਵੀ ਪਾਟ ਗਿਆ।
ਅੱਛਾ।
ਹਾਂਜੀ।
ਭਾਜੀ, ਤੁਸੀਂ ਐਕਸੀਡੈਂਟ ਵਾਲੀ ਜਗ੍ਹਾ ਤੇ ਮੌਕੇ ਤੇ ਪੁੱਜੇ ਆ, ਕੀ ਕਹਿਣਾ ਚਾਹੋਗੇ ਦੇਖ ਕੇ ਇਦਾਂ ਦੇ ਹਾਲਾਤ?
ਕਹਿਣਾ ਇਹ ਲਾਲ ਜੀ, ਇਹਦਾ ਤਾਂ ਇਦਾਂ ਨਹੀਂ, ਇਹਦਾ ਸਪੀਡਾਂ ਬਣਾਉਂਦੇ ਆ ਨਾ, ਜੇ ਤਾਂ ਇਧਰੋਂ ਇਹ ਭਰ ਕੇ ਲਿਆਉਂਦੇ ਭੋਂਗ, ਬੜੇ ਬੜੇ ਭੋਂਗ, ਰਾਹ ਰੁਕ ਜਾਂਦੇ, ਨਾ ਸਾਈਡ ਮਿਲਦੀ ਆ ਨਾ ਵਾਸਤਾ ਜੀ, ਕੁਝ ਨਹੀਂ ਹੁੰਦਾ। ਪਿੱਛੇ ਜੋ ਮਰਜ਼ੀ ਆਉਂਦਾ ਹੋਵੇ ਨਾ ਹੋਵੇ, ਕਦੀ ਨਹੀਂ ਸਾਈਡ ਨਹੀਂ ਦਿੱਤੀ। ਆਉਂਦੇ ਉਧਰੋਂ ਖਾਲੀ ਆਉਂਦੇ ਤਾਂ ਇਦਾਂ ਭਜਾਈ ਲਿਆਉਂਦੇ ਨਹੀਂ। ਸਾਡੇ ਗੱਡੀਆਂ ਦਾ ਇੰਨਾ ਕੁ ਨੁਕਸਾਨ ਕੀਤਾ ਇਸ ਰੋਡ ਆ, ਨਗਰ ਤੋਂ ਲੈ ਕੇ ਬੰਗਿਆਂ ਤੱਕ ਇੰਨਾ ਕੁ ਮਾੜਾ ਹਾਲ ਆ ਇਹਨੇ ਕੀਤਾ ਸਾਡਾ ਜੀ।
ਜੀਣਾ ਹਰਾਮ ਡਰਾਈਵਰਾਂ ਦਾ ਕੀਤਾ ਪਿਆ, ਇਹਨੇ ਕੁਛ ਨਹੀਂ ਕਰਦੇ। ਇਹਨਾਂ ਇਹ ਬੜੇ ਬੜੇ ਹਾਈਵੇ ਬਣੇ ਆ, ਹਾਈਵੇ ਤੇ ਜਾਣ ਜੀ, ਉੱਥੋਂ ਸਿੱਧਾ ਫਗਵਾੜੇ ਨੂੰ, ਫਗਵਾੜੇ ਬੰਗਿਆਂ ਨੂੰ ਜਾਣ ਇਹ ਹਾਈਵੇ ਤਾਂ ਜੀ।
ਹਾਂ,
ਇਹਨਾਂ ਨੂੰ ਰੋਕਿਆ ਜਾਵੇ। ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਰੋਕਿਆ ਜਾਵੇ, ਹਾਈਵੇ ਦੀ ਜਾਣ ਇਹ।
ਹਾਈਵੇ ਵੱਲ ਦੀ ਜਾਣ।
ਹਾਂਜੀ, ਲਿੰਕਾ ਰੋਡ ਵਾਲ ਦੀ ਨਾ ਜਾਣ, ਲਿੰਕਾ ਰੋਡ ਸਾਡੇ।
ਜੇ ਦੇਖਿਆ ਜਾਵੇ ਅੱਪਰੇ ਦੇ ਵਿੱਚ ਹੀ ਇੱਕ ਦੋ ਨੌਜਵਾਨਾਂ ਦੀ ਮੌਤ ਵੀ ਇਹਨਾਂ ਟਰਾਲੀਆਂ ਦੇ ਕਰਕੇ ਹੋ ਗਈ। ਮੁੰਡਾ ਪ੍ਰਦੀਪ ਸੀਗਾ ਜਿਹੜਾ, ਉਹਦੀ ਵੀ ਮੌਤ ਇਹਦੇ ਟਰਾਲੀ ਕਰਕੇ ਹੋਈ। ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹੀ ਆ ਜੀ। ਹੁਣ ਦੇਖੋ, ਉਹ ਨੌਜਵਾਨ ਮੁੰਡਾ ਮਰਿਆ ਇਸੇ ਕਰਕੇ, ਦੇਖੋ ਕਿੱਦਾਂ ਉਹਦੇ ਘਰ ਦੇ ਵਿੱਚ ਕਹਿਰ ਟੁੱਟਾ ਜੀ, ਇਹਨਾਂ ਦੀ ਬਦੌਲਤ ਹੀ ਹੋਇਆ ਜੀ।
ਹੂੰ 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 ਹੂੰ
ਇਹ ਨਸ਼ਾ ਕਰ ਦਿੰਦੇ ਆ, ਰਾਤ ਨੂੰ ਜਾਂਦੇ ਆ ਜੀ, ਦਿਨੇ ਇਹ ਉਧਰੋਂ ਨੀਂਦੇ ਹੁੰਦੇ ਆ। ਇਹਦੇ ਇੱਕ ਦਿਨ ਮੈਂ ਬੰਗਿਆਂ ਤੋਂ ਆ ਰਿਹਾ ਸੀ ਤੇ ਮੇਰੇ ਮੂਹਰੇ ਇਹ ਟਰੈਕਟਰ ਆ ਰਿਹਾ ਤੇ ਉਹ ਮੇਰਾ ਖਿਆਲ ਆ ਵੀ 4 ਕਿਲੋਮੀਟਰ ਸੁੱਤੇ ਪਏ ਨੇ ਟਰੈਕਟਰ ਚਲਾਤਾ ਉਹਨੂੰ, ਮੂਹਰੇ ਅਸੀਂ ਆ ਕੇ ਠਾਇਆ।
ਹੂੰ
ਇਹਨਾਂ ਦੀ ਸਪੀਡ ਇੰਨੀ ਹੁੰਦੀ ਆ ਕਿ ਛੱਡੇ ਗੱਲਾਂ ਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਲਾਲ ਜੀ, ਤੁਸੀਂ ਵੀ ਸਾਡੇ ਇਹਨਾਂ ਦਾ ਸਾਡੀ ਆਵਾਜ਼ ਬਣੋ ਤੁਸੀਂ, ਕਿ ਸਾਡੇ ਡਰਾਈਵਰ ਸੁੱਖ ਦੀ ਰੋਟੀ ਖਾ ਸਕਣ।
thank you.
Sir, ਕੀ ਹੋਇਆ ਜੀ ਇੱਥੇ ਅੱਜ?
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਇੱਕ ਟਰੈਕਟਰ ਟਰਾਲੀ ਤੇ ਟੈਂਪੂ ਟਰੈਵਲ ਦਾ ਐਕਸੀਡੈਂਟ ਹੋਇਆ। ਇੱਥੇ ਅਸੀਂ ਮੌਕੇ ਤੇ ਆਏ ਆ ਤੇ ਮੌਕੇ ਤੇ ਜਿਹੜਾ ਆ ਉਹ ਟਰੈਕਟਰ ਦਾ ਤੇ ਟੈਂਪੂ ਟਰੈਵਲ ਦਾ ਨੁਕਸਾਨ ਆ। ਐਕਸੀਡੈਂਟ ਦੇ ਵਿੱਚ ਕੋਈ ਵੀ ਪਰਸਨ ਜਿਹੜਾ ਇੰਜਰਡ ਨਹੀਂ ਹੋਇਆ।
ਇਹ ਸਰ ਕਿੱਥੋਂ ਆ ਰਹੀ ਸੀ ਟਰਾਲੀ ਤੇ ਟੈਂਪੂ ਟਰੈਵਲ ਕਿੱਥੋਂ ਆ ਰਿਹਾ ਸੀ?
ਇਹ ਟੈਂਪੂ ਟਰੈਵਲ ਫਿਲੌਰ ਸਾਈਡ ਤੋਂ ਆਏ ਸੀ ਤੇ ਬੰਗਾ ਸਾਈਡ ਤੋਂ ਆ ਰਹੇ ਸੀ ਟਰੈਕਟਰ ਟਰਾਲੀ।
ਤੇ ਸਰ, ਇਹ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਲਏ ਜਾਂ ਭੱਜੇ ਹੋਏ ਆ?
ਨਹੀਂ, ਅਜੇ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਹੋਈ। ਜੋ ਵੀ ਕੰਪਲੇਂਟ ਹੋਊ ਤੇ ਮੁਤਾਬਕ ਕੰਪਲੇਂਟ ਜਿਹੜੀ ਕਾਰਵਾਈ ਕੀਤੀ ਜਾਊਗੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।